ਹੋਰ ਵੀ ਆਵੇ
ਕਰਦੇ
ਇਹਦਾ ਕੀ ਕਰੂਗਾ ਇਹਨੇ?
ਨਾ ਪਾਣੀ ਪਾਣੀ ਸੇ ਕਰਕੇ ਬਸ ਉਹ ਹੋ ਗਿਆ।
ਆ ਦਵਾਈ।
ਡਰੇਨ ਦਾ ਥਾਂ ਹੀ ਹੈ ਬਈ ਆਹ।
ਹੀ ਆ ਬਈ ਇਹ ਥਾਂ।
ਇਹ ਕਿਹਦੀ ਰੁਕੀ ਵੀ ਇੱਥੇ?
ਇਹਦਾ ਆਹ ਕੋਠੀ ਨਹੀਂ ਆ ਪਈ ਘਰ।
ਹੂੰ।
ਇਹਨਾਂ ਦਾ
ਬਸ ਇੱਥੇ ਆ ਕੂੜਾ ਕੜਾ।
ਜਦੋਂ ਆ ਗਈ ਬਾਈ, ਫਿਰ ਤਾਂ ਇਹ ਸਾਰੀ ਨਿਕਲ ਆਉਣੀ ਹੈ ਨਿਸ਼ਾਨੀ।
ਇਹ ਮੋਟਰ ਪੰਚਾਇਤ ਵੱਲੋਂ ਲੱਗੀ ਵੀ ਆ?
ਕਿਹੜੀ? ਨਹੀਂ ਵੀ ਘਰ ਦੀ।
ਘਰ ਦੀ ਹੈ।
ਘਰ ਦੀ ਹੈ।
ਇਹਨੇ ਮਿੱਟੀ ਲਾਈ ਸੀ ਨਾਲ, ਮਿੱਟੀ ਮੁੱਟੀ ਪਤਾ ਹੀ ਨਹੀਂ ਲੱਗਿਆ ਕਿੱਥੇ ਲਾਈ ਦੱਸ। ਇੱਧਰ ਮੂਹਰੇ ਘਰ ਦੇ ਮੂਹਰੇ ਤਾਂ ਆ ਇੱਧਰ ਸਾਰਾ ਪਾਣੀ ਹੋਇਆ ਇੱਥੇ ਹੀ।
ਪਰਲੇ ਪਾਸੇ ਵੀ ਹਾਂ, ਬਾਹਲਾ ਪਾਣੀ।
ਆਹ ਬੜਾ ਪਾਣੀ,
ਨਾਲ ਘਰ ਦੇ ਨਾਲ ਲੱਗਿਆ ਪਿਆ ਪਾਣੀ ਇੱਧਰ।
ਇਹ ਫਿਰ ਆਹ ਘਰ ਨੂੰ ਰਸਤਾ ਕਿੱਧਰ ਦੀ ਹੈ?
ਆਹੀ ਲੰਘ ਆਹੀ ਆ, ਆਹੀ ਰੰਗ ਆ ਪਹੀ ਛੱਡੀ
ਅੱਛਾ, ਆਹੀ ਰੰਗ ਆ, ਪਹੀ ਛੱਡੀ ਹੈ ਜੀ।
ਪਹੀ ਸੀ ਇਹ।
ਆਪਾਂ ਹੀ ਛੱਡੀ ਦੀ ਆ ਸਿੱਧੀ।
ਹਾਂ।